ਆਮ ਆਦਮੀ ਪਾਰਟੀ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਜ਼ਮੀਨ ਅਕਵਾਇਰ ਨੂੰ ਲੈ ਕੇ ਲਗਾਤਾਰ ਇੱਕ ਪਾਸੇ ਵਿਵਾਦ ਜਾਰੀ ਸੀ ਤੇ ਦੂਜੇ ਪਾਸੇ ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਸਰਕਾਰ ਸਾਡੀਆਂ ਜ਼ਮੀਨਾਂ ਖੋਹ ਰਹੀ ਹੈ, ਪਰੰਤੂ ਹੁਣ ਉੱਥੇ ਹੀ ਸਰਕਾਰ ਨੇ ਅੱਜ ਮੀਟਿੰਗ ਦੇ ਦੌਰਾਨ ਕਈ ਵੱਡੇ ਫੈਸਲੇ ਲੈ ਲਏ ਨੇ ਤੇ ਜਿਸ ਤੋਂ ਬਾਅਦ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ। ਨੀਲ ਗਰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਦੇ ਲਈ ਜਿਹੜਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਹੀ ਪਹਿਲੇ ਤੌਰ ਤੇ ਖੜੀ ਹੈ ਤੇ ਹਮੇਸ਼ਾ ਹੀ ਖੜੀ ਰਹੇਗੀ, ਤੇ ਜਿਸ ਤੋਂ ਬਾਅਦ ਉੱਥੇ ਵਿਰੋਧੀਆਂ ਨੂੰ ਵੀ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨਾਂ ਨਹੀਂ ਖੋਹੀਆਂ ਜਾਣਗੀਆਂ ਤੇ ਜੇਕਰ ਕਿਸਾਨ ਆਪਣੀ ਮਰਜ਼ੀ ਦੇ ਨਾਲ ਜ਼ਮੀਨਾਂ ਦੇਣਾ ਚਾਹੁੰਦੇ ਨੇ ਤਾਂ ਦੇ ਸਕਦੇ ਨੇ, ਪਰੰਤੂ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਕੋਈ ਧੱਕੇਸ਼ਾਹੀ ਨਹੀਂ ਕਰੇਗੀ। ਤੇ ਜਿਸ ਤੋਂ ਬਾਅਦ ਹੁਣ ਦੂਜੇ ਪਾਸੇ ਵਿਰੋਧੀਆਂ ਨੇ ਲੈ ਕੇ ਪਲਟਵਾਰ ਨੀਲ ਗਰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ।
ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨਵੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਹੈ, ਜਿਹੜਾ ਕਿ ਬੜਾ ਇੱਕ ਇਤਿਹਾਸਕ ਕਦਮ ਹੈ। ਬਟ ਇਸ ਦੇ ਬਾਵਜੂਦ ਸਾਡੇ ਕੁਝ ਜਿਹੜੇ ਵਿਰੋਧੀ ਨੇ, ਖਾਸ ਕਰਕੇ ਅਕਾਲੀ ਦਲ, ਇਸ ਦੇ ਉੱਤੇ ਕੁਝ ਸਵਾਲ ਉਠਾਏ ਨੇ। ਮੈਂ ਇਸ ਪਾਲਿਸੀ ਬਾਰੇ ਦੱਸਣਾ ਚਾਹੁੰਦਾ ਵਾਂ ਕਿ ਇਹ ਇਤਿਹਾਸਕ ਪਾਲਿਸੀ ਕਿਉਂ ਹੈਗੀ ਹੈ, ਕਿਉਂਕਿ ਇੱਥੇ ਜਿਹੜਾ ਕਿਸਾਨ ਹੈ ਜਾਂ ਜਿਹੜਾ ਜ਼ਮੀਨ ਦਾ ਮਾਲਕ ਹੈ, ਪਹਿਲੀ ਗੱਲ ਤਾਂ ਉਸ ਦੀ ਮਰਜ਼ੀ ਤੋਂ ਬਿਨਾਂ ਇਹ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਏਗੀ। ਨੰਬਰ ਦੋ, ਜਿਹੜੀ ਲਿਖਤੀ ਸਮਝੌਤਾ ਹੋਏਗਾ, ਲਿਖਤੀ ਐਨ ਓ ਸੀ ਤੋਂ ਬਾਅਦ ਇਹ ਜਿਹੜਾ ਹੈਗਾ ਜ਼ਮੀਨ ਅਕਵਾਇਰ ਕਰਾਂਗੇ। ਆਪਾਂ ਅੱਜ ਮੰਨ ਲੈਂਦੇ ਹਾਂ ਜੇ ਕਿਤੇ ਕਲੈਕਟਰ ਰੇਟ ਤੀਹ ਲੱਖ ਰੁਪਈਏ ਦਾ ਤੇ ਜਿਹੜੀ ਜ਼ਮੀਨ ਦਾ ਇੱਕ ਕਿੱਲਾ ਇੱਕ ਕਰੋੜ ਦੇ ਆਸ-ਪਾਸ ਹੋਏਗਾ, ਜੇਕਰ ਉਹ ਕਿਸੇ ਵੀ ਪ੍ਰਾਈਵੇਟ ਬੰਦੇ ਨੂੰ ਜਾਂ ਕਿਸੇ ਬਿਲਡਰ ਨੂੰ ਵੇਚਦਾ ਕਿਸਾਨ। ਲੇਕਿਨ ਇੱਥੇ ਕੀ ਹੋਏਗਾ, ਜਿਹੜਾ ਉਹਦਾ ਇੱਕ ਕਿੱਲੇ ਜ਼ਮੀਨ ਉਸਨੇ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਦਿੱਤੀ, ਉਸ ਨੂੰ ਡਿਵੈਲਪ ਕਰਨ ਤੋਂ ਬਾਅਦ ਸਾਰਾ ਖਰਚਾ ਸਰਕਾਰ ਕਰੇਗੀ, ਉੱਥੇ ਸੀਵਰੇਜ ਪਾਏਗੀ, ਪਾਣੀ ਦੇ ਕਨੈਕਸ਼ਨ ਦੇਗੀ, ਸੜਕਾਂ ਬਣਾਏਗੀ, ਪੂਰਾ ਦੀ ਪੂਰਾ ਇਨਫਰਾਸਟ੍ਰਕਚਰ ਜਿਹੜਾ ਉਹ ਸਰਕਾਰ ਖਰਚ ਕਰੇਗੀ ਉਸ ਦੇ ਉੱਤੇ। ਉਸ ਤੋਂ ਬਾਅਦ ਜਿਹੜਾ ਕਿਸਾਨ ਨੂੰ ਹੈ ਇੱਕ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਦਿੱਤਾ ਜਾਏਗਾ। ਹੁਣ ਤੁਸੀਂ ਦੇਖੋ ਕਿ ਜੇ ਅਸੀਂ ਡਿਵੈਲਪਮੈਂਟ ਤੋਂ ਬਾਅਦ ਉਸ ਦੇ ਵੇਚਣ ਦੀ ਗੱਲ ਕਰੀਏ, ਜੇ ਕਿਸਾਨ ਉਹ ਆਪਣੇ ਕੋਲ ਰੱਖ ਵੀ ਸਕਦਾ, ਉਹ ਵੇਚ ਵੀ ਸਕਦਾ ਹੈਗਾ। ਜੇ ਉਸਨੇ ਵੇਚਣਾ ਹੋਵੇ, ਜੇ ਮੈਂ ਰੈਜ਼ੀਡੈਂਸ਼ੀਅਲ ਤੀਹ ਹਜ਼ਾਰ ਰੁਪਏ ਗਜ਼ ਦੀ ਵੀ ਗੱਲ ਕਰਾਂ ਤਾਂ ਘੱਟੋ ਘੱਟ ਤਿੰਨ ਕਰੋੜ ਰੁਪਈਆ ਬਣ ਗਿਆ। ਔਰ ਦੂਸਰੇ ਬੰਨੇ ਜੇ ਮੈਂ ਦੋ ਸੌ ਗਜ਼ ਕਮਰਸ਼ੀਅਲ ਦੀ ਗੱਲ ਕਰਾਂ ਔਰ ਸੱਠ ਹਜ਼ਾਰ ਰੁਪਈਏ ਪ੍ਰਤੀ ਗਜ਼ ਦੀ ਗੱਲ ਕਰਾਂ ਤਾਂ ਇੱਕ ਕਰੋੜ ਵੀਹ ਲੱਖ ਰੁਪਈਆ ਉਹ ਬਣ ਗਿਆ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਜਿੱਥੇ ਉਸਨੇ ਜੇ ਪ੍ਰਾਈਵੇਟ ਬਿਲਡਰ ਨੂੰ ਜ਼ਮੀਨ ਦਿੱਤੀ ਹੁੰਦੀ ਤਾਂ ਉਹਨੂੰ ਇੱਕ ਕਰੋੜ ਰੁਪਈਆ ਮਿਲਣਾ ਸੀ, ਤੇ ਹੁਣ ਜਿਹੜਾ ਹੈਗਾ ਉਸ ਨੂੰ ਚਾਰ ਕਰੋੜ ਤੇ ਵੀਹ ਲੱਖ ਰੁਪਈਆ ਮਿਲੇਗਾ ਔਰ ਉਸ ਦੀ ਮਰਜ਼ੀ ਦੇ ਮੁਤਾਬਕ ਮਿਲੇਗਾ, ਉਹ ਇੱਕ ਹਿੱਸੇਦਾਰ ਇਸ ਦੇ ਵਿੱਚ ਹੋਏਗਾ। ਹੁਣ ਸਵਾਲ ਇਹ ਪੈਦਾ ਹੁੰਦਾ ਫਿਰ ਉਹ ਜਿਹੜਾ ਤਿੰਨ ਕਰੋੜ ਰੁਪਈਆ ਸੀ ਜਿਹੜਾ ਹੁਣ ਕਿਸਾਨ ਦੀਆਂ ਜੇਬਾਂ 'ਚ ਜਾਏਗਾ, ਅਦਰਵਾਈਜ਼ ਉਹ ਬਿਲਡਰਾਂ ਦੀ ਜੇਬਾਂ ਦੇ ਵਿੱਚ ਜਾਣਾ ਸੀ, ਜਿਹੜੇ ਪ੍ਰਾਈਵੇਟ ਬਿਲਡਰ ਜਿਹੜਾ ਮਾਫੀਆ ਉਹਨਾਂ ਦੀ ਜੇਬਾਂ ਦੇ ਵਿੱਚ ਜਾਣਾ ਸੀ।
ਔਰ ਦੂਸਰੇ ਬੰਨੇ ਮਤਲਬ ਤੁਸੀਂ ਅੱਜ ਹਾਲਾਤ ਦੇਖੋ, ਹਰ ਇੱਕ ਬੰਦੇ ਦੀ ਇੱਕ ਇੱਛਾ ਹੈ ਕਿ ਮੇਰਾ ਆਪਣਾ ਰਹਿਣ ਵਾਲਾ ਘਰ ਹੋਵੇ, ਚੰਗੀ ਥਾਂ ਤੇ ਹੋਵੇ, ਪਰ ਜਿਹੜੇ ਜ਼ਮੀਨਾਂ ਦੇ ਰੇਟ, ਥਾਵਾਂ ਦੇ ਰੇਟ ਮਾਫੀਆ ਨੇ ਅਸਮਾਨੀ ਚੜ੍ਹਾਤੇ। ਇੱਕ ਮਿਡਲ ਕਲਾਸ ਬੰਦੇ ਲਈ ਤਾਂ ਅੱਜ ਆਪਣਾ ਮਕਾਨ ਖਰੀਦਣਾ ਇੱਕ ਸੁਪਨਾ ਹੀ ਬਣ ਕੇ ਰਹਿ ਗਿਆ। ਪਰ ਇਸ ਲੈਂਡ ਪਾਲਿਸੀ ਦੇ ਤਹਿਤ ਜਿੱਥੇ ਕਿਸਾਨ ਨੂੰ ਫਾਇਦਾ ਹੋਏਗਾ, ਉੱਥੇ ਨੈਚੁਰਲੀ ਜਿਹੜਾ ਆਮ ਇਨਸਾਨ ਹੈ, ਜਿਸ ਨੇ ਉੱਥੇ ਆਪਣਾ ਘਰ ਬਣਾਉਣਾ ਹੈਗਾ, ਠੀਕ ਹੈ ਨਾ, ਉਸ ਨੂੰ ਵੀ ਵਧੀਆ ਡਿਵੈਲਪ ਕਲੋਨੀ ਦੇ ਵਿੱਚ ਔਰ ਸਸਤੇ ਰੇਟ ਦੇ ਉੱਤੇ ਜ਼ਮੀਨ ਉਹ ਮਿਲੇਗੀ। ਫਿਰ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹ ਲੋਕ ਜਿਹੜੇ ਇਸ ਦਾ ਵਿਰੋਧ ਕਰ ਰਹੇ ਨੇ, ਉਹ ਵਿਰੋਧ ਕਿਉਂ ਕਰ ਰਹੇ ਆ? ਇਹਦਾ ਸਿੱਧਾ ਜਿਹਾ ਮਤਲਬ ਹੈਗਾ ਕਿ ਇਹ ਲੋਕ ਜਾਂ ਤੇ ਮਾਫੀਆ ਦੇ ਹੱਥਾਂ ਦੇ ਵਿੱਚ ਖੇਡ ਰਹੇ ਹੈਗੇ ਤੇ ਜਾਂ ਫਿਰ ਖੁਦ ਮਾਫੀਆ ਚਲਾ ਰਹੇ ਹੈਗੇ। ਇਹੀ ਕਾਰਨ ਹੋ ਸਕਦਾ ਹੈ, ਅਦਰਵਾਈਜ਼ ਤੇ ਕੋਈ ਕਾਰਨ ਨਹੀਂ ਹੈਗਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਉਹ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਇੱਕ ਇਤਿਹਾਸਕ ਕਦਮ ਹੈ ਜੋ ਸਰਕਾਰ ਚੁੱਕਣ ਜਾ ਰਹੀ ਹੈ। ਇਸ ਤੋਂ ਇਲਾਵਾ ਦੋ ਚੀਜ਼ਾਂ ਹੋਰ ਮੈਂ ਮਤਲਬ ਦੱਸਣੀ ਚਾਹੁੰਦਾ ਹਾਂ। ਮਤਲਬ ਜਿੱਥੇ ਤੱਕ ਕਿਸਾਨ ਨੇ ਆਪਣੀ ਮਰਜ਼ੀ ਦੇ ਵਿੱਚ ਜ਼ਮੀਨ ਦੇਣੀ ਹੈ ਜਾਂ ਨਹੀਂ ਦੇਣੀ ਹੈ, ਉਹਦੀ ਮਰਜ਼ੀ ਹੈ। ਦੂਜੇ ਬੰਨੇ ਜੇਕਰ ਕਿਸਾਨ ਜਿਹੜਾ ਹੈਗਾ, ਭਾਵੇਂ ਵੱਖ-ਵੱਖ ਕਿਸਾਨ ਇਕੱਠੇ ਹੋ ਕੇ ਪੰਜਾਹ ਏਕੜ ਜ਼ਮੀਨ ਇਸ ਲੈਂਡ ਪੂਲਿੰਗ ਦੇ ਵਿੱਚ ਦਿੰਦੇ ਆ, ਤਾਂ ਉਹਨਾਂ ਨੂੰ ਤੀਹ ਏਕੜ ਦਾ ਇੱਕ ਟੱਕ ਜਿੱਥੋਂ ਖੇਤੀ ਕਰਨਾ ਚਾਹੁੰਦੇ ਆ ਇਕੱਠਾ ਮਿਲ ਜੂਗਾ, ਜਿੱਥੇ ਪਾਣੀ ਦਾ ਪ੍ਰਬੰਧ ਵੀ ਹੋਏਗਾ, ਜਿੱਥੇ ਸੜਕ ਵੀ ਹੋਏਗੀ, ਸਾਰੇ ਪ੍ਰਬੰਧ ਉੱਥੇ ਹੋਣਗੇ। ਉਹ ਵੀ ਨੈਚੁਰਲੀ ਕਿਸਾਨ ਕਰ ਸਕਦਾ ਹੈਗਾ। ਔਰ ਜੇ ਕੋਈ ਨੌਂ ਏਕੜ ਜ਼ਮੀਨ ਕੋਈ ਕਿਸਾਨ ਦਿੰਦਾ ਹੈਗਾ, ਤਾਂ ਉਸ ਨੂੰ ਹਾਊਸਿੰਗ ਉਹ ਬਣਾ ਕੇ ਤਿੰਨ ਏਕੜ ਦਾ ਜ਼ਮੀਨ ਦਾ ਉਹ ਸਿਸਟਮ ਦਿੱਤਾ ਜਾ ਸਕਦਾ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਮੇਰੀ ਗੁਜ਼ਾਰਿਸ਼ ਵੀ ਇਹ ਹੈਗੀ ਹੈ ਸਾਡੀ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਨੂੰ, ਤੁਸੀਂ ਅੱਜ ਆਪਣੀ ਸਥਿਤੀ ਸਪਸ਼ਟ ਕਰੋ ਕਿ ਤੁਸੀਂ ਆਮ ਲੋਕਾਂ ਦੇ ਅਤੇ ਕਿਸਾਨਾਂ ਦੇ ਹਿਤੈਸ਼ੀ ਹੋ, ਉਹਨਾਂ ਦੇ ਹੱਕ ਵਿੱਚ ਖੜੇ ਹੋ, ਤੇ ਜਾਂ ਫਿਰ ਬਿਲਡਰਾਂ ਦੇ ਹੱਕ ਦੇ ਵਿੱਚ ਖੜੇ ਹੋ, ਮਾਫੀਆ ਦੇ ਹੱਕ ਦੇ ਵਿੱਚ ਖੜੇ ਹੋ, ਜਿਹੜੇ ਇਹਨਾਂ ਦੀ ਲੁੱਟ ਖਸੁੱਟ ਕਰਦੇ ਨੇ। ਔਰ ਜਿਹੜੇ ਤੁਹਾਡੇ ਐਕਸ਼ਨ ਨੇ, ਜਿਸ ਤਰੀਕੇ ਨਾਲ ਤੁਸੀਂ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਹੋ, ਉਹ ਤਾਂ ਇਹੀ ਦਰਸਾਉਂਦੇ ਨੇ ਕਿ ਤੁਸੀਂ ਲੈਂਡ ਮਾਫੀਆ ਦੇ ਨਾਲ ਜਾਂ ਉਹਨਾਂ ਬਿਲਡਰਾਂ ਦੇ ਨਾਲ ਖੜੇ ਹੋ ਜਿਹੜੇ ਕਿਸਾਨ ਤੋਂ ਸਸਤੀ ਜ਼ਮੀਨ ਖਰੀਦਦੇ ਹੈ ਔਰ ਜਿਨ੍ਹਾਂ ਨੂੰ ਜ਼ਮੀਨ ਉਹ ਚਾਹੀਦੀ ਹੈ ਘਰ ਬਣਾਉਣ ਵਾਸਤੇ, ਉਹਨਾਂ ਨੂੰ ਅਸਮਾਨੀ ਰੇਟ ਪਹੁੰਚਾ ਕੇ, ਮਨਮਰਜ਼ੀ ਦੇ ਰੇਟ ਲਾ ਕੇ ਉਹ ਜ਼ਮੀਨ ਦਿੰਦੇ।